ਲਓ ਜੀ, ਆਪਾਂ ਤੇਲ ਦੀ ਬਾਲਟੀ ਵੀ ਵੱਡੀ ਲੈ ਲਈ ਆ, ਕਿਉਂਕਿ ਅੱਜ ਆਪਣੇ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਚੀਜ਼ ਵੀ ਵੱਡੀ ਆਉਣ ਲੱਗੀ ਆ। ਸੋ ਸੰਧੂ ਸਾਹਿਬ ਆਉਣ ਵਾਲੇ ਆ ਤੇ ਮੈਂ ਤੇ ਮੰਮੀ ਤੇ ਜੈਸ਼ ਵੀ ਖੜੇ ਹੋਏ ਆ ਉਹਨਾਂ ਦੀ ਵੇਟ ਦੇ ਵਿੱਚ, ਤੇ ਤੇਲ ਅਸੀਂ ਜਿਹੜਾ ਕਿ ਚੋਣਾ ਹੈਗਾ, ਤੇ ਅਸੀਂ ਆਖਿਆ ਵੀ ਆਪਾਂ ਅੱਜ ਖੁੱਲੇ ਭਾਂਡੇ ਦੇ ਵਿੱਚ ਹੀ ਤੇਲ ਪਾ ਕੇ ਜਿਹੜਾ ਕਿ ਗੇਟ ਤੇ ਆਪਾਂ ਚੋਵਾਂਗੇ। ਤੇ ਹਾਰਨ ਬਸ ਹੁਣ ਵੱਜਣ ਵਾਲਾ, ਤੇ ਫਿਰ ਆਪਾਂ ਗੇਟ ਖੋਲਦੇ ਆਂ ਤੇ ਤੁਸੀਂ ਵੀ ਜ਼ਰੂਰ ਦੇਖਿਓ ਵੀ ਵੱਡੀ ਚੀਜ਼ ਕਿਹੜੀ ਆਉਣ ਲੱਗੀ ਅੱਜ ਆਪਣੇ ਘਰੇ। ਲਓ ਜੀ, ਸੰਧੂ ਸਾਹਿਬ ਆ ਗਿਆ। ਦੇਖੋ ਰੇਸਾਂ ਜਿਹੜੀਆਂ ਵੱਜਣ ਲੱਗ ਗਈਆਂ ਤੇ ਹਾਰਨ ਵੀ ਜਿਹੜੇ ਕਿ ਵੱਜਣ ਲੱਗ ਗਿਆ, ਤੇ ਹੁਣ ਆਪਾਂ ਗੇਟ ਖੋਲ ਦਿੰਨੇ ਆ ਤੇ ਆਜੋ ਦੇਖੋ ਜੀ ਕਿਹੜੀ ਵੱਡੀ ਚੀਜ਼ ਆ ਅੱਜ ਆਪਣੀ ਆ ਰਹੀ ਆ। ਲਓ ਜੀ, ਆਜੋ ਆਜੋ, ਮੋਸਟ welcome. ਖੜ ਜਾਓ, ਤੇਲ ਚੋ ਲੈਣ ਦੋ,
ਸਾਰਾ ਪਾ ਦੇ, ਸਾਰਾ ਸਾਰਾ ਪਾ ਦੇ।
ਥੋੜਾ ਹੀ ਬਹੁਤ ਆ। ਲਓ ਜੀ ਆਜੋ, ਮੁਬਾਰਕਾਂ ਜੀ ਮੁਬਾਰਕਾਂ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਓਏ ਹੋਏ ਹੋਏ। ਹਾਂਜੀ ਸੰਧੂ ਸਾਹਿਬ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੇ ਬਹੁਤ ਵਧੀਆ ਚੀਜ਼ ਬਣੀ ਹੋਈ ਆ ਆਪਣੀ, ਤੇ ਪ੍ਰਮਾਤਮਾ ਇਸੇ ਤਰ੍ਹਾਂ ਬਰਕਤਾਂ ਰੱਖੇ।
ਤੈਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਹਾਂਜੀ, ਤੇ ਡੱਬਾ ਡੁੱਬਾ ਲਿਆਏ ਹੋ?
ਤੇ ਹੋਰ ਦੋਸਤ, ਹਾਂ ਡੱਬੇ ਲੈ ਕੇ ਆਇਆ। ਦੋਸਤੋ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਤੇ ਆਪਾਂ ਬਣਵਾਇਆ ਨਵਾਂ ਬੂਮ ਤੇ ਜੌਂਡੀ ਟਰੈਕਟਰ ਤੇ, ਤੇ ਟਰੈਕਟਰ ਦੀ ਵੀ ਟਰੈਕਟਰ ਵੀ ਨਵਾਂ ਹੈ ਤੇ ਡਰਮ ਵੀ ਨਵਾਂ ਹੈ ਤੇ ਸਾਰਾ ਕੁਝ ਨਵਾਂ ਹੈ, ਸਾਰਾ ਸਿਸਟਮ ਹੀ ਨਵਾਂ ਹੈ।
ਹਾਂਜੀ ਹਾਂਜੀ, ਬਿਲਕੁਲ ਜੀ। ਡਰਮ ਵੀ ਨਵਾਂ, ਸਾਰਾ ਨਵਾਂ ਵੀ ਸਾਰਾ।
ਤੇ ਬਹੁਤ ਬਹੁਤ ਦੋਸਤੋ ਖੁਸ਼ੀ ਹੁੰਦੀ ਹੈ
ਬਿਲਕੁਲ ਜੀ, ਕਿਉਂਕਿ ਝੋਨੇ ਦੇ ਵਿੱਚ ਆਪਾਂ ਨੂੰ ਸਪਰੇਅ ਕਰਨੀ, ਰੇਹ ਪਾਉਣੀ ਹੋ ਜੂਗੀ ਹੁਣ ਸੌਖੀ।
ਤੇ ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ ਜਦੋਂ ਆਪਾਂ ਨਵੀਂ ਕੋਈ ਚੀਜ਼ ਲੈ ਕੇ ਆਉਣੇ ਘਰੇ ਤੇ
ਤੇ ਹਾਂਜੀ, ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਹੀ ਆਉਂਦੀਆਂ ਸਾਰੀਆਂ ਚੀਜ਼ਾਂ, ਤੇ ਪ੍ਰਮਾਤਮਾ ਸਭ ਦੀਆਂ ਹੀ ਕਮਾਈਆਂ 'ਚ ਬਰਕਤ ਪਾਵੇ।
ਬਰਕਤ ਪਾਵੇ।
ਤੇ ਲਓ ਜੀ, ਹੁਣ ਆਪਾਂ ਮੱਥਾ ਟੇਕੀਏ ਨਾਲੇ।
ਤੇ ਚਲੋ ਆ ਲੈਂਦੇ ਬੂਮ ਤੇ ਟੇਕ ਦੋ, ਕਰ ਲਾ ਕੇ ਮਾੜਾ ਜਿਹਾ ਚੱਲ ਤੁਸੀਂ ਟੇਕ ਦੋ।
ਮੈਂ ਟੇਕ ਦਿੰਨੀ ਆ ਮੱਥਾ।
ਤੇ ਦੋਸਤੋ ਬਹੁਤ ਖੁਸ਼ੀ ਹੁੰਦੀ ਜਦੋਂ ਆਪਾਂ ਕੋਈ ਨਵਾਂ ਸੰਦ ਸੱਪਾ ਲੈ ਕੇ ਆਉਣੇ ਆ, ਤੇ ਜ਼ਿਮੀਂਦਾਰਾਂ ਨੂੰ ਤਾਂ ਇਹਨਾਂ ਨਾਲ ਹੀ ਭਾਗ ਆ ਤੇ ਬਾਕੀ ਕੰਮ ਸੌਖਾ ਹੋ ਜਾਂਦਾ।
ਹਾਂਜੀ
ਲੇਬਰ ਦੀ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਸ਼ਾਰਟੇਜ ਥੋੜ੍ਹੀ ਚੱਲ ਰਹੀ ਆ। ਪਵਨ ਜੀ ਚੜਾ ਰਹੇ ਨੇ ਬੂਮ ਨੂੰ ਪ੍ਰਸ਼ਾਦ। ਤੇ ਦੋਸਤੋ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਬੂਮ ਬੂਮ ਵੀ ਦਿਖਾਉਣੇ ਇਹਦੇ ਚ ਕੀ ਕੁਛ ਐਕਸਟਰਾ, ਕਿਉਂਕਿ ਥੋੜ੍ਹਾ ਜਿਹਾ ਅਲੱਗ ਤਰ੍ਹਾਂ ਦਾ ਬੂਮ ਬਣਾਇਆ ਐਤਕੀ ਆਪਾਂ।
ਹਾਂਜੀ, ਵਾਹਿਗੁਰੂ ਸੁੱਖ ਰੱਖੀ ਸੱਚੇ ਪਾਤਸ਼ਾਹ।
ਚੱਲ
ਮੰਮੀ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਤੇ ਤੁਹਾਡਾ ਪੁੱਤ ਐਵੇਂ ਹੀ ਤਰੱਕੀਆਂ ਕਰੇ।
ਹਾਂ,
ਆ ਲੈ ਬਾਈ ਪਾਲੇ, ਆ ਤੇਰੇ ਵਾਸਤੇ।
ਆਹ ਡੱਬਾ ਤੇਰਾ ਪਾਲੇ
ਓਏ
ਇੱਕ ਆਹ ਹਾਂ
ਆ ਲੈ ਬਈ।
ਸੁਮਨ ਨੂੰ ਦੇ ਦਿਓ।
ਤੇ ਦੋਸਤੋ, ਤੇ ਇਹਦਾ ਮਤਲਬ ਕਿ ਤੁਹਾਨੂੰ ਬਹੁਤ ਹੌਲੀ ਹੌਲੀ ਸਾਡੀਆਂ ਵੀਡੀਓ ਤੁਹਾਨੂੰ ਦੇਖਣ ਨੂੰ ਮਿਲੂਗਾ। ਇਹ ਬੂਮ ਮਤਲਬ ਕਿ ਅਪਗ੍ਰੇਡ ਬੂਮ ਆ, ਜਿਵੇਂ ਪਹਿਲਾਂ ਬੂਮ ਖੁੱਭਦਾ ਸੀਗਾ ਤੇ ਉਹਦੇ ਉਹਦਾ ਮਤਲਬ ਕਿ ਥੋੜਾ ਜਿਹਾ ਇਹ ਅਪਡੇਟ ਵਰਜਨ ਅਸੀਂ ਹੁਣ ਬਣਵਾਇਆ, ਰੀਸਟੋਰ ਕਰਵਾਇਆ ਦੁਬਾਰਾ ਤੋਂ ਤੇ ਜੌਨ ਡੀਅਰ ਟਰੈਕਟਰ ਤੇ।
ਹਾਂਜੀ।
ਤੇ ਤੁਸੀਂ ਦੇਖੋ ਵੀ ਇਹਦੇ ਟਾਇਰ ਦੋਸਤੋ ਤੁਹਾਨੂੰ ਦੱਸਦਾ ਮੈਂ ਅੱਗੇ, ਮਤਲਬ ਕਿ ਦੂਜੇ ਆਉਂਦੇ ਸੀ, ਹੁਣ ਹਵਾ ਵਾਲੇ ਟਾਇਰ ਆ ਤੇ ਹਵਾ ਇਹਨਾਂ 'ਚ ਫਿਲ ਹੁੰਦੀ ਆ, ਟਿਊਬਲੈਸ ਨਹੀਂ ਗੇ।
ਤੇ
ਤੇ ਹਾਂ, ਡਰਮ ਬਣਵਾਇਆ ਆਪਾਂ,
ਠੀਕ ਹੈ ਜੀ। ਤੇ ਜਿਹੜਾ ਹੁਣ ਆਪਾਂ ਮਤਲਬ ਕਿ ਰੇਹ ਵਾਲਾ ਸਿਸਟਮ ਲਵਾਉਣਾ?
ਉਹ ਉਹ ਅਲੱਗ ਤੋਂ ਲੈ ਕੇ ਆਵਾਂਗੇ।
ਠੀਕ ਹੈ ਜੀ।
ਤੇ ਇਹ ਛੇ ਸੌ ਲੀਟਰ ਦਾ ਡਰਮ ਆ ਤੇ ਟਰੈਕਟਰ ਤੇ ਟਰੈਕਟਰ ਦੀ ਕੰਡੀਸ਼ਨ ਦੇਖ ਕੇ ਦੱਸਿਓ ਦੋਸਤੋ ਵੀ ਤੁਹਾਨੂੰ ਕਿਹੜਾ ਮਾਡਲ ਲੱਗ ਲਿਆ ਲੱਗ ਰਿਹਾ ਟਰੈਕਟਰ ਇਹ।
ਹਾਂਜੀ।
ਤੇ ਹੈ ਤਾਂ ਜੌਨ ਡੀਅਰ ਆ।
ਪੰਜਾਹ ਪੰਜਾਹ ਬਿਆਲੀ ਡੀ ਜਿਹੜਾ ਆਪਣਾ।
ਹੂੰ, ਉਹ ਸੀ ਏ ਡੀ ਆ।
ਅੱਛਾ, ਉਹ ਸੀ ਆ, ਠੀਕ ਹੈ ਜੀ।
ਹੂੰ ਦੋਸਤੋ ਟੋਟਲ ਸਾਡੇ ਕੋਲੇ ਬਾਬੇ ਨਾਨਕ ਦੀ ਕਿਰਪਾ ਨਾਲ ਤਿੰਨ ਜੌਨ ਡੀਅਰ ਹੋ ਗਏ ਤੇ ਪਰਮਾਤਮਾ ਇਸੇ ਤਰ੍ਹਾਂ ਹੀ ਕਰੇ।
ਤਿੰਨ ਤਿੰਨ ਜੌਨ ਡੀਅਰ ਹੋ ਗਏ ਆ। ਤੇ ਹਾਂਜੀ।
ਤੇ ਸੋ ਦੋਸਤੋ ਨਵਾਂ ਬੂਮ ਆਇਆ ਤੇ ਬਹੁਤ ਖੁਸ਼ੀ ਹੋਈ ਆ ਘਰੇ।
ਹਾਂਜੀ।
ਤੇ ਬਾਕੀ ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਰੂਰਤ ਆ ਤੇ ਇਸੇ ਤਰ੍ਹਾਂ ਸਪੋਰਟ ਬਣਾ ਕੇ ਰੱਖਿਓ। ਤੇ ਬਾਕੀ ਦੋਸਤੋ ਕੱਲ ਪਰਸੋਂ ਅਸੀਂ ਇੱਕ ਵੀਡੀਓ ਪਾਈ ਸੀ, ਤੁਹਾਡੇ ਨਾਲ ਹੋਰ ਹੋਰ ਗੱਲ ਕਰਨਾ ਚਾਹੁੰਦੇ ਆ। ਮਤਲਬ ਕਮੇਡੀ ਵੀਡੀਓ ਪਾਈ ਸੀਗੀ, ਉਹਦੇ ਵਿੱਚ ਰਸੋਈ 'ਚ ਏਸੀ ਲੱਗਿਆ ਸੀਗਾ ਤੇ ਪਵਨ ਮਤਲਬ ਕਿ ਹਵਾ ਭਰ ਭਰ ਕੇ ਤੇ ਉਹ ਸਾਡੇ ਬੈੱਡਰੂਮ 'ਚ ਲੈ ਕੇ ਜਾ ਰਹੀ ਸੀ ਏਸੀ ਦੀ।
ਹਾਂਜੀ।
ਤੇ ਕੋਈ ਸੱਜਣ ਮਿੱਤਰਾਂ ਨੇ ਕਮੈਂਟ ਕੀਤੇ, ਕਹਿੰਦੇ ਇਹਨਾਂ ਨੇ ਪਾਗਲ ਬਣਾ ਬਣਾ ਕੇ ਏਸੀ 'ਚ ਵੀ।
ਨਹੀਂ ਨਹੀਂ, ਇਹਨਾਂ ਨੇ ਪਾਗਲ ਬਣਾ ਬਣਾ ਕੇ ਫੇਸਬੁੱਕ ਤੋਂ ਇੰਨੀ ਕਮਾਈ ਕੀਤੀ ਆ ਕਿ ਇਹਨਾਂ ਨੇ ਆਪਣੀਆਂ ਰਸੋਈਆਂ ਦੇ ਵਿੱਚ ਵੀ ਏਸੀ ਲਵਾ ਲਈ।
ਤੇ ਦੋਸਤੋ ਬੜਾ ਮਨ ਨੂੰ ਮਤਲਬ ਕਿ ਹਾਸਾ ਜਿਹਾ ਆਇਆ ਤੇ ਥੋੜਾ ਜਿਹਾ ਲੱਗਿਆ ਵੀ ਔਡ।
ਹਾਂਜੀ।
ਤੁਹਾਨੂੰ ਦੱਸ ਦੇਣਾ ਚਾਹੁੰਦੇ ਦੋਸਤੋ, ਤੁਹਾਨੂੰ ਪਤਾ ਹੀ ਹੋਵੇ ਸਾਡੀ ਫੈਮਿਲੀ ਦਾ ਵੀ ਅਸੀਂ ਤਾਂ ਕੁਝ ਵੀ ਨਹੀਂ, ਇੱਕ ਰੁਪਈਏ ਦੀ ਵੀ ਚੀਜ਼ ਨਹੀਂ ਮਤਲਬ ਕਿ ਖਰੀਦੀ, ਬਸ ਸ਼ੋਸ਼ੇ ਜਿਹੇ ਕੀਤੇ ਅਸੀਂ ਤਾਂ। ਪਰ ਸਾਡੇ ਪਰਿਵਾਰ ਨੇ ਬਹੁਤ ਮਿਹਨਤ ਕੀਤੀ ਆ, ਵੀ ਇੰਨੀ ਜ਼ਿਆਦਾ ਮਿਹਨਤ ਕੀਤੀ ਆ ਵੀ ਸਾਨੂੰ ਪਤਾ ਨਹੀਂ ਕਿੱਥੋਂ ਤੱਕ ਪਹੁੰਚਾ ਤਾ, ਅਸੀਂ ਸੋਚ ਵੀ ਨਹੀਂ ਸਕਦੇ ਵੀ ਇੰਨੀ ਮਿਹਨਤ ਕੀਤੀ ਉਹਨਾਂ ਨੇ, ਪਤਾ ਨਹੀਂ ਕਿੰਨੇ ਮਤਲਬ ਕਿ ਜ਼ਮੀਨ ਬਣਾਤੀ ਆ। ਤੇ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਇਹ ਚੀਜ਼ਾਂ ਸਾਰੀਆਂ ਫੇਸਬੁੱਕ YouTube ਤੋਂ ਹੁਣ ਚੱਲੀਆਂ, ਵੀ ਉਹਨਾਂ ਕਰਕੇ ਪੋਸੀਬਲ ਨਹੀਂ ਹੋਇਆ ਸਾਰਾ ਕੁਝ। ਇਹ ਪਰਮਾਤਮਾ ਦੇ ਤੇ ਸਾਡੇ ਦਾਦਿਆਂ ਦੀ, ਬਜ਼ੁਰਗਾਂ ਦੀ ਮਿਹਨਤ ਕਰਕੇ ਸਾਰਾ ਕੁਝ ਮਤਲਬ ਕਿ ਪੋਸੀਬਲ ਹੋ ਰਿਹਾ। ਤੇ ਉਹ ਚੀਜ਼ ਅਲੱਗ ਆ ਤੇ ਉਹਦੇ ਤੇ ਤਾਂ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਐਡੇ ਵੱਡੇ ਵੀ ਸ਼ੌਂਕ ਪੂਰੇ ਨਹੀਂ ਕਰ ਸਕਦੇ ਸੋਸ਼ਲ ਮੀਡੀਆ ਤੋਂ ਵੀ।
ਹਾਂਜੀ। ਕੀ ਹਾਂਜੀ, ਫਿਰ ਹੋਰ ਕੰਮ।
ਸਾਰਾ ਸਿਰਫ ਪਿਆਰ ਦਾ ਹੀ ਇੱਕ ਪਲੇਟਫਾਰਮ ਆ ਇਹ ਤੇ ਪਿਆਰ ਕਰਨ ਵਾਲੇ ਜਦੋਂ ਮਿਲ ਜਾਂਦੇ ਆ ਨਾ, ਫਿਰ ਬੰਦਾ ਮਤਲਬ ਕਿ ਸਭ ਕੁਝ ਛੱਡ ਕੇ ਵੀ ਇਹਦੇ ਤੇ ਕੰਮ ਕਰਦਾ।
ਹਾਂਜੀ।
ਤੇ ਬਸ ਤੁਹਾਡੇ ਪਿਆਰ ਦੀ ਤੁਹਾਡੀ ਸਪੋਰਟ ਤੇ ਜਾਂ ਕਰਦੇ ਰਹੋ।
ਹਾਂਜੀ। ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇੱਥੋਂ ਤੱਕ ਲੈ ਕੇ ਆਏ ਹੋ।
ਤੇ
ਤੇ
ਤੇ ਹੁਣ ਦੋਸਤੋ ਤੁਹਾਨੂੰ ਇਹਦਾ ਥੋੜਾ ਜਿਹਾ ਰਾਊਂਡ ਕਰਵਾ ਦਾਂ ਮੈਂ।
ਹਾਂਜੀ, ਤੇ ਬੂਮ ਦੇ ਵਿੱਚ ਹੁਣ ਆਪਣੀਆਂ ਵੀਡੀਓ ਆਇਆ ਕਰਨਗੀਆਂ ਜਦੋਂ ਆਪਾਂ ਸਪਰੇਅ ਕਰਿਆ ਕਰਾਂਗੇ ਜਾਂ ਰੇਕ ਪਾਇਆ ਕਰਾਂਗੇ ਝੋਨੇ ਦੇ ਵਿੱਚ, ਕੰਮ ਕਰਿਆ ਕਰਾਂਗੇ।
ਤੇ ਆਹ ਦੇਖੋ ਤੁਸੀਂ। ਤੇ ਤੇ ਦੋਸਤੋ, ਅਸੀਂ ਪਿਛਲਾ ਕਿਹੜਾ ਲੈਣ ਲਈਏ ਖਾਦ ਪਾਉਣ ਵਾਲਾ, ਉਹਨੂੰ ਪਤਾ ਨਹੀਂ ਕੀ ਕਹਿੰਦੇ, ਮੈਨੂੰ ਯਾਦ ਭੁੱਲ ਗਿਆ, ਵੀਡੀਓ ਬਣਾਉਣ ਲੱਗਿਆ।
ਹਾਂਜੀ
ਤੇ ਉਹ ਖਾਦ ਪਾਉਣ ਵਾਲਾ ਸਾਨੂੰ ਕੰਪਨੀ ਜ਼ਰੂਰ ਦੱਸਿਓ ਵੀ ਕਿਹੜੀ ਕੰਪਨੀ ਦਾ ਲਈਏ। ਤੇ ਬਾਕੀ ਤੁਸੀਂ ਦੇਖੋ ਤੁਸੀਂ, ਤੇ ਬੂਮ ਦੀ ਸਪੈਸ਼ਲ ਆਪਾਂ ਕੱਲ ਵੀਡੀਓ ਪਾਵਾਂਗੇ, ਉਹ ਵੀ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਵਿੱਚ ਕੀ ਆਪਾਂ ਨਵਾਂ ਕੀਤਾ ਜਿਹੜਾ ਆਮ ਆਮ ਨਾਲੋਂ ਘੱਟ ਆ, ਵੀ ਕਮੀਆਂ ਪੇਸ਼ੀਆਂ ਦੂਰ ਕੀਤੀਆਂ ਪਹਿਲਾਂ ਨਾਲੋਂ।
ਹਾਂਜੀ,
ਤੇ ਬਾਕੀ ਠੀਕ ਹੈ ਦੋਸਤੋ, ਧੰਨਵਾਦ, thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।